ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ ਕਿ ਆਪਾਂ ਲਾਸਟ ਕਲਾਸ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਆ ਜਿਹੜਾ ਉਹ ਦੇਖਿਆ ਸੀ। ਅੱਜ ਆਪਾਂ ਇੱਕ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਜਦੋਂ ਬੰਗਾਲ ਦੀ ਵੰਡ ਹੁੰਦੀ ਹੈ ਤਾਂ ਬੰਗਾਲ ਦੀ ਵੰਡ ਦੇ ਵਿਰੋਧ ਦੇ ਵਿੱਚ ਇੱਕ ਸਵਦੇਸ਼ੀ ਅੰਦੋਲਨ ਦੀ ਆਪਾਂ ਚਰਚਾ ਕੀਤੀ ਸੀਗੀ, ਉਹਨੂੰ ਜਿਹੜਾ ਹੈਗਾ ਸਵੀਕ੍ਰਿਤੀ ਦਿੱਤੀ ਗਈ ਸੀ, ਹੈ ਨਾ। ਤਾਂ ਅੱਜ ਆਪਾਂ ਉਹਦੇ ਬਾਰੇ ਡਿਸਕਸ ਕਰਾਂਗੇ। ਉਹਦੇ ਚੋਂ ਕੁਐਸਚਨ ਆਉਂਦਾ ਹੀ ਆਉਂਦਾ ਹੁੰਦਾ। ਛੋਟਾ ਜਿਹਾ ਟੌਪਿਕ ਆ, ਸਾਰਿਆਂ ਨੇ ਸਾਰੇ ਕਲਾਸ ਨੂੰ ਜਿਹੜਾ ਹੈਗਾ ਪੂਰਾ ਧਿਆਨ ਨਾਲ ਦੇਖਣਾ, ਠੀਕ ਹੈ ਨਾ। ਤਾਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਇਹ ਸ਼ੁਰੂ ਕਿਉਂ ਹੋਇਆ ਸੀ ਰਾਜੇ। ਜਦੋਂ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਹੋਈ ਸੀਗੀ ਤਾਂ ਜਿਹੜੀ ਬ੍ਰਿਟਿਸ਼ ਸਰਕਾਰ ਸੀਗੀ ਰਾਜੇ, ਉਹਨਾਂ ਨੇ ਜਿਹੜਾ ਹੈਗਾ ਭਾਰਤ ਦੇ ਉੱਤੇ ਆਪਣੀ ਪਕੜ ਮਜ਼ਬੂਤ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ ਇਹ ਸੀਗਾ ਨਾ ਕਿ ਵੀ ਲੋਕ ਜਿਹੜੇ ਹੈਗੇ ਆ ਦੁਬਾਰਾ ਤੋਂ ਫਿਰ ਕੋਈ ਵਿਦਰੋਹ ਨਾ ਕਰ ਦੇਣ, ਕਿਉਂਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਕਾਫੀ ਜਿਹੜਾ ਹੈਗਾ ਉਹਨੇ ਹਿਲਾ ਕੇ ਰੱਖ ਦਿੱਤਾ ਸੀ ਬ੍ਰਿਟਿਸ਼ ਸਰਕਾਰ ਨੂੰ ਰਾਜੇ। ਉਹਦੇ ਨਾਲ ਕੰਪਨੀ ਦਾ ਸ਼ਾਸਨ ਜਿਹੜਾ ਉਹ ਖਤਮ ਹੋ ਗਿਆ ਸੀਗਾ ਤੇ ਤਾਜ ਦੇ ਜਿਹੜੇ ਹੱਥਾਂ ਦੇ ਵਿੱਚ, ਬ੍ਰਿਟਿਸ਼ ਤਾਜ ਸੀ ਜਿਹੜਾ, ਉਹਦੇ ਹੱਥਾਂ ਦੇ ਵਿੱਚ ਸਾਰੀ ਪਾਵਰਸ ਚਲੇ ਗਏ ਸੀਗੇ। ਤਾਂ ਉਹਨਾਂ ਨੇ ਕੀ ਕੀਤਾ ਰਾਜੇ ਵੀ ਜਾਣੀ ਕਿ ਭਾਰਤੀਆਂ ਨੂੰ ਕਮਜ਼ੋਰ ਕਰਨ ਦੇ ਵਾਸਤੇ ਜਿਹੜੇ ਭਾਰਤੀ ਹੱਥ ਕਲਾ ਸੀਗੀ, ਜਿਹੜੇ ਨਾਲ ਸੰਬੰਧਿਤ ਉਦਯੋਗ ਸੀ, ਕਿਉਂਕਿ ਜਿਹੜੀਆਂ ਵੀ ਚੀਜ਼ਾਂ ਬਣਾਈਆਂ ਜਾਂਦੀਆਂ ਸੀਗੀਆਂ, ਆਪਣੇ ਇੱਧਰ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ, ਆਪਣੇ ਕਾਰੀਗਰ ਹੁੰਦੇ ਸੀ ਜਿਹੜੇ ਉਹ ਹੱਥਾਂ ਦੇ ਨਾਲ ਚੀਜ਼ਾਂ ਬਣਾਉਂਦੇ ਸੀ, ਬੁਣਾਈ ਕਢਾਈ ਸਭ ਕੁਛ ਹੱਥਾਂ ਦੇ ਨਾਲ ਕੀਤਾ ਜਾਂਦਾ ਸੀ, ਹੈ ਨਾ। ਤਾਂ ਉਹਨਾਂ ਨੂੰ ਨਸ਼ਟ ਕਰ ਦਿੱਤਾ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਇੰਗਲੈਂਡ ਦੇ ਵਿੱਚੋਂ ਜਿਹੜਾ ਹੈਗਾ ਚੀਜ਼ਾਂ ਮਸ਼ੀਨਾਂ ਨਾਲ ਬਣੀਆਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਉਹ ਲਿਆਉਣ ਲੱਗ ਗਏ। ਤਾਂ ਲੋਕਾਂ ਨੂੰ ਖਿੱਚ ਵੀ ਹੋਈ ਉਹਦੇ ਵਾਸਤੇ, ਕਿਉਂਕਿ ਉਹ ਕਾਫੀ ਸਫਾਈ ਨਾਲ ਬਣੀਆਂ ਹੁੰਦੀਆਂ ਸੀ ਅਤੇ ਇੱਕ ਉਹ ਜ਼ਿਆਦਾ ਬਣੀਆਂ ਹੁੰਦੀਆਂ ਸੀ, ਕੁਆਂਟਿਟੀ ਦੇ ਵਿੱਚ ਵੀ ਜ਼ਿਆਦਾ ਸੀ ਅਤੇ ਕੁਆਲਿਟੀ ਵੀ ਉਹਨਾਂ ਦੀ ਵਧੀਆ ਸੀ, ਕਿਉਂਕਿ ਹੱਥ ਨਾਲ ਬਣਾਉਣ 'ਤੇ ਸਮਾਂ ਲੱਗਦਾ। ਤਾਂ ਇਹਦੇ ਨਾਲ ਕੀ ਸੀ, ਦੇਸੀ ਜਿਹੜੇ ਕਲਾਕਾਰ ਸੀਗੇ ਆਪਣੇ ਇੰਡੀਅਨ ਜਿਹੜੇ ਸੀਗੇ ਉਹ ਬੇਰੁਜ਼ਗਾਰ ਹੋ ਗਏ ਰਾਜੇ, ਅਤੇ ਜਿਹੜਾ ਹੈਗਾ ਭਾਰਤ ਦੇ ਵਿੱਚੋਂ ਕੱਚਾ ਮਾਲ ਇੰਗਲੈਂਡ ਦੇ ਵਿੱਚ ਜਾਣ ਲੱਗ ਗਿਆ ਰਾਜੇ, ਅਤੇ ਉੱਥੋਂ ਜਿਹੜਾ ਤਿਆਰ ਮਾਲ ਆਉਣ ਲੱਗਿਆ, ਜਿਹਦੇ ਕਰਕੇ ਜਿਹੜਾ ਹੈਗਾ ਭਾਰਤ ਦੇ ਵਿੱਚ ਕਾਫੀ ਗਰੀਬੀ ਆ ਗਈ। ਕਿਉਂਕਿ ਜਿਹੜੇ ਜਦੋਂ ਬੇਰੁਜ਼ਗਾਰੀ ਹੋ ਗਈ ਰਾਜੇ, ਅਤੇ ਜਿਹੜਾ ਮਾਲ ਸੀਗਾ ਇੱਧਰੋਂ ਸਮਾਨ ਤਿਆਰ ਕਰਨਾ ਸੀ ਉਹ ਵੀ ਜਦੋਂ ਉਹ ਇੰਗਲੈਂਡ ਲੈ ਕੇ ਚਲੇ ਗਏ ਤਾਂ ਉੱਥੋਂ ਜਦੋਂ ਉਹ ਤਿਆਰ ਕਰਕੇ ਲਿਆਉਂਦੇ ਸੀ ਤਾਂ ਆਪਣੇ ਰੇਟਾਂ 'ਤੇ ਵੇਚਦੇ ਸੀਗੇ। ਫਿਰ ਇਸ ਤੋਂ ਇਲਾਵਾ ਕੀ ਕੀਤਾ ਇਹਨਾਂ ਨੇ ਰਾਜੇ, ਬੰਗਾਲ ਦੀ ਵੰਡ ਕਰ ਦਿੱਤੀ। ਜਦੋਂ ਆਪਾਂ ਦੇਖਿਆ ਸੀਗਾ ਕਿ ਜਿਹੜਾ ਹੈਗਾ ਕਰਜ਼ਨ ਆ, ਉਹ ਮੈਂ ਤੁਹਾਨੂੰ ਤੁਹਾਨੂੰ ਟੋਪਿਕ ਸਾਰਾ ਡਿਸਕਸ ਕਰ ਚੁੱਕੀ ਹਾਂ, ਕਰਜ਼ਨ ਵਾਲਾ ਹੈਗਾ ਵੀ ਉਹਨੇ ਉੱਨੀ ਸੌ ਪੰਜ ਦੇ ਵਿੱਚ ਜਿਹੜੀ ਬੰਗਾਲ ਦੀ ਵੰਡ ਕੀਤੀ ਸੀਗੀ। ਤਾਂ ਬੰਗਾਲ ਦੀ ਵੰਡ ਦਾ ਕਾਰਨ ਕੀ ਸੀ ਰਾਜੇ? ਉਹ ਕਹਿੰਦਾ ਸੀਗਾ ਕਿ ਫੁੱਟ ਪਾਓ ਤੇ ਰਾਜ ਕਰੋ, ਕਿਉਂਕਿ ਉਹਨੂੰ ਇਹ ਸੀ ਰਾਜੇ ਕਿ ਜਦੋਂ ਅੰਦੋਲਨ ਹੋਇਆ ਅਠਾਰਾਂ ਸੌ ਸਤਵੰਜਾ ਦਾ, ਤਾਂ ਉਹ ਅੰਦੋਲਨ ਦੇ ਵਿੱਚ ਜਿਹੜਾ ਹੈਗਾ ਸਾਰੇ ਧਰਮਾਂ ਦੇ ਲੋਕਾਂ ਨੇ, ਸਾਰੀ ਜਾਤਾਂ ਦੇ ਲੋਕਾਂ ਨੇ ਜਿਹੜਾ ਹਿੱਸਾ ਲਿਆ ਸੀ। ਤੇ ਇਸੇ ਕਰਕੇ ਉਹਨੇ ਜਿਹੜਾ ਹੈਗਾ ਵੰਡ ਕਰਨ ਦੇ ਵਾਸਤੇ ਵੀ ਲੋਕਾਂ ਨੂੰ ਆਪਸ ਦੇ ਵਿੱਚ ਜਿਹੜਾ ਇਕੱਠੇ ਨਾ ਹੋਣ, ਤਾਂ ਉਹਨੇ ਬੰਗਾਲ ਦੇ ਵਿੱਚ ਵੰਡ ਕਰ ਦਿੱਤੀ ਸੀ। ਇੱਕ ਪੂਰਬੀ ਬੰਗਾਲ ਵਾਲਾ ਹਿੱਸਾ ਕਰਤਾ ਸੀ ਤੇ ਇੱਕ ਪੱਛਮੀ ਬੰਗਾਲ ਵਾਲਾ ਹਿੱਸਾ ਕਰਤਾ ਸੀ ਰਾਜੇ। ਤੇ ਉਹਦੇ ਵਿੱਚ ਜਿਹੜੀ ਟੋਟਲ ਜਨਸੰਖਿਆ ਸੀ ਉਹਨਾਂ ਨੂੰ ਵੀ ਰਾਜੇ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਡਿਵਾਈਡ ਕਰਤਾ ਸੀ। ਇਹ ਸਾਰਾ ਮੈਂ ਤੁਹਾਨੂੰ ਇੱਕ ਡਾਇਗਰਾਮ ਦੇ ਜ਼ਰੀਏ ਸਮਝਾਇਆ ਹੋਇਆ। ਤਾਂ ਲੋਕਾਂ ਦੇ ਵਿੱਚ ਇੱਕ ਵਿਦਰੋਹ ਪੈਦਾ ਹੋ ਗਿਆ ਸੀ ਰਾਜੇ ਇਸ ਵੰਡ ਨੂੰ ਲੈ ਕੇ। ਤਾਂ ਉਸੇ ਵੰਡ ਦੇ ਵਾਸਤੇ ਜਿਹੜਾ ਹੈਗਾ ਫਿਰ ਇਹ ਵੰਡ ਨੂੰ ਵਾਪਸ ਕਰਨ ਦੇ ਵਾਸਤੇ, ਜਿਹੜੀ ਬੰਗਾਲ ਦੀ ਵੰਡ ਹੋਈ ਸੀ ਉਹਨੂੰ ਵਾਪਸ ਕਰਨ ਦੇ ਵਾਸਤੇ ਵੀ ਉਹਦਾ ਪ੍ਰਸਤਾਵ ਆ ਜਿਹੜਾ ਵਾਪਸ ਲਓ, ਤਾਂ ਇੱਕ Swadeshi Movement ਆ ਜਿਹੜੀ ਉਹਨੂੰ ਸ਼ੁਰੂ ਕੀਤਾ ਗਿਆ ਸੀ। ਇਹ ਕੀ ਸੀ ਰਾਜੇ Swadeshi Movement ਸੀ ਜਿਹੜੀ? ਤਾਂ ਇਹ ਸੀਗਾ ਵੀ ਜਿਹੜਾ ਹੈਗਾ ਭਾਰਤੀਆਂ ਨੂੰ ਜਿਹੜਾ ਹੈਗਾ ਰਾਸ਼ਟਰ ਜਿਹੜਾ ਹੈਗਾ ਰਾਸ਼ਟਰੀ ਚੇਤਨਾ ਜਿਹੜੀ ਦੇਣਾ, ਵੀ ਯਾਨੀ ਕਿ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਦੇਣਾ ਕਿ ਸਾਨੂੰ ਜਿਹੜਾ ਹੈਗਾ ਜੇਕਰ ਆਪਾਂ ਆਪਣੇ ਇੰਡੀਆ ਦੇ ਵਿੱਚੋਂ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਜੇਕਰ ਨੀਹਾਂ ਪੁੱਟਣੀਆਂ, ਠੀਕ ਆ ਨਾ, ਵੀ ਯਾਨੀ ਕਿ ਉਹਨਾਂ ਨੂੰ ਅੰਗਰੇਜ਼ੀ ਸ਼ਾਸਨ ਨੂੰ ਇੱਥੋਂ ਖਤਮ ਕਰਨਾ, ਆਪਣਾ ਇੱਕ ਆਪਦਾ ਸਵੈ ਸ਼ਾਸਨ ਲਿਆਉਣਾ, ਤਾਂ ਸਾਨੂੰ ਉਹਨਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਆਪਾਂ ਨੂੰ ਬਾਈਕਾਟ ਕਰਨਾ ਪਊਗਾ, ਠੀਕ ਹੈ ਨਾ। ਤਾਂ ਇਹਨੂੰ Boycott Movement ਆ ਜਿਹੜਾ ਉਹ ਵੀ ਕਿਹਾ ਜਾਂਦਾ ਰਾਜੇ ਸਵਦੇਸ਼ੀ ਅੰਦੋਲਨ ਨੂੰ। ਤਾਂ ਇਹਦਾ ਮੇਨ ਉਦੇਸ਼ ਸੀ ਰਾਜੇ ਵਿਦੇਸ਼ੀ ਸਮਾਨ ਆ ਜਿਹੜਾ ਉਹਦਾ ਤਿਆਗ ਕਰਨਾ, ਉਹਦਾ ਬਹਿਸ਼ਕਾਰ ਕਰਨਾ, ਯਾਨੀ ਕਿ ਉਹਦਾ ਬਾਈਕਾਟ ਕਰਨਾ, ਤੇ ਜਿਹੜਾ ਦੇਸੀ ਸਮਾਨ ਆ ਉਹਨੂੰ ਪ੍ਰੋਤਸਾਹਨ ਕਰਨਾ, ਠੀਕ ਆ ਨਾ। ਕਿਉਂਕਿ ਇਹਦਾ ਮਤਲਬ ਹੀ ਇਹ ਹੈ ਨਾ ਰਾਜੇ, ਸਵ ਮਤਲਬ ਸਵੈ ਆਪਣਾ, ਤੇ ਦੇਸ਼ੀ ਮਤਲਬ ਦੇਸ਼, ਯਾਨੀ ਕਿ ਆਪਣੇ ਦੇਸ਼ ਨਾਲ ਸੰਬੰਧਿਤ ਚੀਜ਼ਾਂ ਦੀ ਵਰਤੋਂ ਕਰਨਾ, ਠੀਕ ਹੈ ਨਾ। ਤਾਂ ਹੁਣ ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ ਰਾਜੇ। ਸਵਦੇਸ਼ੀ ਅੰਦੋਲਨ, ਇਹਨੂੰ ਹੋਰ ਕੀ ਕਹਿੰਦੇ ਰਾਜੇ? Boycott Movement ਜਾਂ ਬਹਿਸ਼ਕਾਰ ਅੰਦੋਲਨ ਵੀ ਕਿਹਾ ਜਾਂਦਾ। ਤਾਂ ਇਹਦੇ ਦੋ ਪਹਿਲੂ ਸੀ ਰਾਜੇ, ਵਿਦੇਸ਼ੀ ਵਸਤੂਆਂ ਦਾ ਜਿਹੜਾ ਹੈਗਾ ਤਿਆਗ ਕਰਨਾ ਤੇ ਜਿਹੜੇ ਦੇਸ਼ੀ ਦੇਸੀ ਵਸਤੂਆਂ ਹੈਗੀਆਂ ਉਹਨਾਂ ਦੇ ਉੱਤੇ ਜ਼ੋਰ ਦੇਣਾ, ਯਾਨੀ ਕਿ ਆਪਣੇ ਆਪਣੇ ਜਿਹੜਾ ਹੈਗਾ ਇੰਡੀਆ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ, ਹੱਥ ਵਸ ਕਲਾ ਦੇ ਨਾਲ ਸੰਬੰਧਿਤ ਚੀਜ਼ਾਂ, ਯਾਨੀ ਕਿ ਸੂਤੀ ਕੱਪੜਾ ਜਿਹੜਾ ਤਿਆਰ ਕੀਤਾ ਜਾਂਦਾ ਸੀ, ਉਹ ਹਰੇਕ ਚੀਜ਼, ਇਕੱਲਾ ਕੱਪੜਾ ਨਹੀਂ ਰਾਜੇ, ਚਾਹੇ ਸਿੱਖਿਆ ਹੋ ਗਈ, ਚਾਹੇ ਉਦਯੋਗ ਹੋ ਗਏ, ਹਰੇਕ ਚੀਜ਼ ਜਿਹੜੀ ਇੰਡੀਅਨ ਆ ਉਹਦੀ ਵਰਤੋਂ ਕਰਨਾ, ਠੀਕ ਹੈ ਨਾ। ਤਾਂ ਇਹ ਕਦੋਂ ਸ਼ੁਰੂ ਹੋਇਆ ਸੀ ਰਾਜੇ? ਸੱਤ ਅਗਸਤ ਉੱਨੀ ਸੌ ਪੰਜ ਈਸਵੀ ਨੂੰ ਕਲਕੱਤਾ ਦੇ ਟਾਊਨ ਹਾਲ ਦੇ ਵਿੱਚ। ਇਹ ਤੁਹਾਨੂੰ ਪੁੱਛ ਸਕਦੇ ਆ ਰਾਜੇ ਕਿੱਥੇ ਹੋਈ ਸੀ ਇਹ ਮੀਟਿੰਗ। ਤਾਂ ਇੱਕ ਮੀਟਿੰਗ ਹੋਈ ਸੀ ਜਿਹਦੀ ਜਿਹੜੇ ਚੇਅਰਮੈਨ ਸੀਗੇ ਮੀਟਿੰਗ ਦੇ ਰਾਜੇ, ਇਸ ਅੰਦੋਲਨ ਦੇ ਨਹੀਂ, ਜਿਹੜੀ ਇਹ ਮੀਟਿੰਗ ਹੋਈ ਸੀ ਉਹਦੇ ਚੇਅਰਮੈਨ ਸੀਗੇ ਮਨਿੰਦਰ ਚੰਦਰ ਨੰਦੀ। ਤਾਂ ਟੋਟਲ ਪੰਜਾਹ ਹਜ਼ਾਰ ਲੋਕ ਸ਼ਾਮਲ ਹੋਏ ਸੀ ਇਸ ਮੀਟਿੰਗ ਦੇ ਵਿੱਚ, ਜਦੋਂ ਇਹ ਅੰਦੋਲਨ ਹੈ ਜਿਹੜਾ ਸਵਦੇਸ਼ੀ ਅੰਦੋਲਨ ਦੀ ਜਿੱਥੇ ਗੱਲ ਕੀਤੀ ਗਈ ਸੀ, ਜਿਹੜੀ ਉਹ ਮੀਟਿੰਗ ਹੋਈ ਸੀ ਜਦੋਂ ਇਹ ਸ਼ੁਰੂ ਹੋਇਆ ਸੀਗਾ, ਤਾਂ ਸੱਤ ਅਗਸਤ ਉੱਨੀ ਸੌ ਪੰਜ ਨੂੰ ਕਲਕੱਤਾ ਦੇ ਟਾਊਨ ਹਾਲ ਦੇ ਵਿੱਚ ਜਿਹੜੀ ਹੈਗੀ ਇਹ ਬੈਠਕ ਕੀਤੀ ਗਈ ਸੀ। ਕਿਉਂ ਸ਼ੁਰੂ ਹੋਇਆ ਸੀ ਰਾਜੇ? ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਸਮਝਾਇਆ ਕਿ ਬੰਗਾਲ ਵੰਡ ਦੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਇਹ ਸ਼ੁਰੂ ਹੋਇਆ ਸੀਗਾ, ਕਿਉਂਕਿ ਉਹਨਾਂ ਨੇ ਇਸ ਕਰਜ਼ਨ ਦੇ ਦੁਆਰਾ ਇਹ ਪਾਲਿਸੀ ਬਣਾ ਲਈ ਗਈ ਸੀਗੀ ਕਿ ਵੰਡ ਪਾਓ ਤੇ ਰਾਜ ਕਰੋ, ਤੇ ਲੋਕਾਂ ਨੂੰ ਇਹ ਸੀਗਾ ਕਿ ਜੇਕਰ ਅਸੀਂ ਇਕੱਠੇ ਹੋਵਾਂਗੇ ਤਾਂ ਤਾਂ ਹੀ ਅਸੀਂ ਇਹਨਾਂ ਦਾ ਵਿਰੋਧ ਕਰ ਸਕਦੇ ਹਾਂ। ਤਾਂ ਤਾਂ ਹੀ ਇਹਨਾਂ ਨੇ ਕਿਹਾ ਸੀਗਾ ਕਿ ਪਹਿਲਾਂ ਤਾਂ ਆਪਾਂ ਜਿਹੜਾ ਇਹਨਾਂ ਦੀਆਂ ਚੀਜ਼ਾਂ ਦਾ ਬਾਈਕਾਟ ਕਰੀਏ, ਠੀਕ ਹੈ ਨਾ, ਵੀ ਯਾਨੀ ਕਿ ਇਹਨਾਂ ਨੂੰ ਇਹਨਾਂ ਦੇ ਇੱਥੋਂ ਜਿਹੜਾ ਹੈਗਾ ਕਮਜ਼ੋਰ ਕਰੀਏ, ਇਹਨਾਂ ਦੀਆਂ ਚੀਜ਼ਾਂ ਦੀ ਵਰਤੋਂ ਕਰਨਾ ਜਿਹੜਾ ਹੈਗਾ ਖਤਮ ਕਰੀਏ। ਤਾਂ ਬੰਗਾਲ ਵੰਡ ਦੇ ਵਿਰੋਧ ਦੇ ਵਿੱਚ ਜਿਹੜੀ ਇਹ ਸ਼ੁਰੂ ਕੀਤੀ ਗਈ ਸੀ ਰਾਜੇ, ਪ੍ਰਸਤਾਵ ਕਿਹਨੇ ਦਿੱਤਾ ਸੀਗਾ? ਜਦੋਂ ਇਹ ਜਿਹੜਾ ਸਵਦੇਸ਼ੀ ਅੰਦੋਲਨ ਸੀਗਾ, ਸਵਦੇਸ਼ੀ ਅੰਦੋਲਨ, ਇਹਦਾ ਪ੍ਰਸਤਾਵ ਕ੍ਰਿਸ਼ਨ ਕੁਮਾਰ ਮਿੱਤਰ ਨੇ ਦਿੱਤਾ ਸੀਗਾ। ਤੇ ਨੇਤਰਤਵ ਰਾਜੇ, ਇਹ ਅੰਦੋਲਨ ਕਿਹਨਾਂ ਦੇ ਨੇਤਰਤਵ ਦੇ ਵਿੱਚ ਸ਼ੁਰੂ ਹੋਇਆ ਸੀਗਾ? ਸੁਰਿੰਦਰਨਾਥ ਬੈਨਰਜੀ ਤੇ ਆਨੰਦ ਮੋਹਨ ਬੋਸ ਜਿਹੜੇ ਉਹਨਾਂ ਦੀ ਨੇਤਰਤਵ ਦੇ ਵਿੱਚ ਸ਼ੁਰੂ ਹੋਇਆ ਸੀ। ਉਦੇਸ਼ ਕੀ ਸੀ ਰਾਜੇ? ਬੰਗ ਬੰਗ ਯਾਨੀ ਕਿ ਬੰਗਾਲ ਵੰਡ, ਠੀਕ ਹੈ ਨਾ, ਬੰਗ ਬੰਗ ਅੰਦੋਲਨ ਬੰਗਾਲ ਵੰਡ ਅੰਦੋਲਨ ਦੇ ਨਾਲ ਹੀ ਸੰਬੰਧਿਤ ਹੈ ਬੰਗ ਬੰਗ ਆ ਜਿਹੜਾ, ਤਾਂ ਇਹਦਾ ਨਿਰਣਾ ਜਿਹੜਾ ਵਾਪਸ ਹੋਵੇ ਇਸ ਕਰਕੇ ਜਿਹੜਾ ਹੈ ਇਹ ਅੰਦੋਲਨ ਆ ਉਹ ਸ਼ੁਰੂ ਕੀਤਾ ਗਿਆ ਸੀ, ਯਾਨੀ ਕਿ ਲੋਕਾਂ ਨੇ ਪੂਰਾ ਵਿਰੋਧ ਕੀਤਾ ਸੀ। ਬੰਗਾਲ ਵੰਡ ਵਾਲਾ ਟੌਪਿਕ ਰਾਜੇ ਆਪਾਂ ਭਾਰਤ ਦੇ ਵਾਇਸਰਾਏ ਜਦੋਂ ਕੀਤਾ ਸੀ, ਉਹਦੇ 'ਚ ਜਦੋਂ ਲਾਰਡ ਕਰਜ਼ਨ ਕੀਤਾ ਸੀ ਨਾ, ਮੈਂ ਤੁਹਾਨੂੰ ਉੱਥੇ ਹੀ ਡਿਟੇਲ ਦੇ ਵਿੱਚ ਕਵਰ ਕਰਾਤਾ ਸੀ, ਠੀਕ ਹੈ ਨਾ। ਜਿਹੜੇ ਬੱਚਿਆਂ ਨੇ ਉਹ ਕਲਾਸ ਨਹੀਂ ਦੇਖੀ ਤਾਂ ਅੱਜ ਵਾਲੀ ਕਲਾਸ ਕਰਨ ਤੋਂ ਪਹਿਲਾਂ ਉਹ ਕਲਾਸ ਜ਼ਰੂਰ ਦੇਖਿਓ, ਫਿਰ ਤੁਹਾਨੂੰ ਇਹ ਸਮਝ ਆਊਗਾ, ਠੀਕ ਹੈ ਨਾ। ਭਾਰਤ ਦੇ ਵਾਇਸਰਾਏ ਕਲਾਸ ਹੈ ਰਾਜੇ, ਉਹਦੇ ਵਿੱਚ ਲਾਰਡ ਕਰਜ਼ਨ, ਬੇਸ਼ੱਕ ਜੇ ਤੁਸੀਂ ਸਾਰੀ ਕਲਾਸ ਨਹੀਂ ਦੇਖਣੀ ਤਾਂ ਜਦੋਂ ਆਪਾਂ ਲਾਰਡ ਕਰਜ਼ਨ ਦੇਖਦੇ ਹਾਂ ਉੱਥੇ ਮੈਂ ਤੁਹਾਨੂੰ ਬੰਗਾਲ ਵੰਡ ਕਰਾਇਆ। ਜਿਹੜੇ ਬੱਚੇ ਨੇ ਇਸ ਕਲਾਸ ਨੂੰ ਵੇਖਣਾ ਉਹ ਕਲਾਸ ਜ਼ਰੂਰ ਦੇਖ ਕੇ ਆਓ, ਠੀਕ ਹੈ ਨਾ।
ਫਿਰ ਰਾਜੇ ਬੰਗਾਲ ਵੰਡ ਵੀ ਜਿਵੇਂ ਹੁਣ ਮੰਨ ਲਓ ਜਿਹੜਾ ਇਹ ਸਵਦੇਸ਼ੀ ਅੰਦੋਲਨ ਆ, ਜਦੋਂ ਇਹਨੂੰ ਸ਼ੁਰੂ ਕਰ ਦਿੱਤਾ ਤਾਂ ਇਹਨੂੰ ਜਿਹੜਾ ਫੈਲਾਉਣ ਦੇ ਵਾਸਤੇ, ਯਾਨੀ ਕਿ ਲੋਕਾਂ ਤੱਕ ਪਹੁੰਚਾਉਣ ਦੇ ਵਾਸਤੇ ਫਿਰ ਅਲੱਗ-ਅਲੱਗ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ, ਠੀਕ ਹੈ ਨਾ। ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਵਦੇਸ਼ੀ ਬਾਂਧਵ ਕਮੇਟੀ ਜਿਹੜੀ ਉਹ ਬਣਾਈ ਗਈ ਰਾਜੇ ਉੱਨੀ ਸੌ ਪੰਜ ਦੇ ਵਿੱਚ, ਬੰਗਾਲ ਦੇ ਵਿੱਚ ਇਹਦਾ ਗਠਨ ਕੀਤਾ ਗਿਆ। ਤਾਂ ਇਹਦੇ ਅਧਿਅਕਸ਼ ਕੌਣ ਸੀਗੇ? ਅਸ਼ਵਨੀ ਕੁਮਾਰ ਦੱਤ ਸੀਗੇ। ਅੱਜ ਵਾਲਾ ਟੌਪਿਕ ਸਮਝਾਉਣ ਨਾਲੋਂ ਜ਼ਿਆਦਾ ਜਿਹੜਾ ਹੈਗਾ ਯਾਦ ਕਰਨ ਵਾਲਾ, ਫੈਕਟਾਂ ਵਾਲਾ ਰਾਜੇ, ਇਹਨੂੰ ਨੋਟ ਕਰ ਲਿਓ ਤੇ ਯਾਦ ਕਰਿਓ, ਠੀਕ ਹੈ ਨਾ। ਤਾਂ ਫਿਰ ਇੱਕ ਕਮੇਟੀ ਆਉਂਦੀ ਰਾਜੇ Down Society ਕਮੇਟੀ। ਤਾਂ ਇਹਦਾ ਗਠਨ ਉੱਨੀ ਸੌ ਦੋ ਦੇ ਵਿੱਚ ਵੰਡ ਤੋਂ ਪਹਿਲਾਂ ਹੀ ਹੋ ਗਿਆ ਸੀ ਰਾਜੇ, ਇਹਦਾ ਗਠਨ ਹੋ ਗਿਆ ਸੀ, ਕਿਉਂਕਿ ਜਦੋਂ ਇਹ ਕ੍ਰਾਂਤੀ ਜਿਹੜੀ ਇੱਕ ਹਿਸਾਬ ਨਾਲ ਸ਼ੁਰੂ ਹੋਈ ਸੀ ਰਾਜੇ ਸਤਵੰਜਾ ਦੇ ਵਿੱਚ, ਜਦੋਂ ਜਿਹੜਾ ਹੈਗਾ ਇੱਧਰ ਆਪਣੇ ਜਿਹੜੇ ਇੰਡੀਅਨ ਜਿਹੜੇ ਉਦਯੋਗ ਸੀਗੇ, ਜਿਹੜੇ ਹੱਥ ਕਲਾ ਨਾਲ ਸੰਬੰਧਿਤ ਉਦਯੋਗ ਸੀਗੇ, ਉਹਨਾਂ ਨੂੰ ਜਦੋਂ ਖਤਮ ਕਰਨਾ ਸ਼ੁਰੂ ਕਰ ਦਿੱਤਾ ਸੀ, ਬੇਰੁਜ਼ਗਾਰੀ ਸ਼ੁਰੂ ਹੋ ਗਈ ਸੀ, ਤਾਂ ਇਨਡਾਇਰੈਕਟਲੀ ਰੂਪ ਦੇ ਵਿੱਚ ਜਿਹੜਾ ਹੈਗਾ ਇਹ ਉਦੋਂ ਹੀ ਸ਼ੁਰੂ ਹੋ ਗਿਆ ਸੀ, ਠੀਕ ਹੈ ਨਾ। ਤਾਂ Down Society ਰਾਜੇ ਇਹਦਾ ਗਠਨ ਉੱਨੀ ਸੌ ਦੋ ਦੇ ਵਿੱਚ ਵੰਡ ਤੋਂ ਪਹਿਲਾਂ ਹੀ ਹੋ ਗਿਆ ਸੀਗਾ। ਤਾਂ ਤੁਹਾਨੂੰ ਪੁੱਛ ਸਕਦੇ ਆ ਕਿ ਸਵਦੇਸ਼ੀ ਅੰਦੋਲਨ ਨਾਲ ਸੰਬੰਧਿਤ ਕਿਹੜੀ ਜਿਹੜੀ ਸੁਸਾਇਟੀ ਸੀ ਜਿਹਦਾ ਗਠਨ ਹੈ ਜਿਹੜਾ ਉਹ ਬੰਗਾਲ ਵੰਡ ਤੋਂ ਪਹਿਲਾਂ ਹੋ ਗਿਆ ਸੀ, ਤਾਂ Down Society ਸੀਗੇ, ਠੀਕ ਹੈ ਨਾ, Down Society. ਇਹਦੇ ਅਧਿਅਕਸ਼ ਸੀਗੇ ਰਾਜੇ ਸਤੀਸ਼ ਕੁਮਾਰ ਮੁਖਰਜੀ ਸੀਗੇ। ਇਹਦਾ ਉਦੇਸ਼ ਕੀ ਸੀ? ਰਾਸ਼ਟਰਵਾਦੀ ਜਿਹੜੀ ਚੇਤਨਾ ਉਹਨੂੰ ਜਗਾਉਣਾ, ਯਾਨੀ ਕਿ ਲੋਕਾਂ ਦੇ ਵਿੱਚ ਆਪਣੇ ਰਾਸ਼ਟਰ ਦੇ ਪ੍ਰਤੀ, ਆਪਣੇ ਨੇਸ਼ਨ ਦੇ ਪ੍ਰਤੀ ਜਿਹੜੀ ਜਾਗਿਰਤੀ ਲਿਆਉਣਾ ਤੇ ਰਾਸ਼ਟਰੀ ਸਿੱਖਿਆ ਦਾ ਪ੍ਰਚਾਰ ਕਰਨਾ। ਯਾਨੀ ਕਿ ਸਭ ਤੋਂ ਵੱਧ ਜਿਹੜਾ ਇਹਦੇ ਤੇ ਇਫੈਕਟਿਵ ਸੀ ਰਾਜੇ, ਜਿਹੜੀ ਸਿੱਖਿਆ ਪਾਲਿਸੀ ਜਿਹੜੀ ਉਹ ਅੰਗਰੇਜ਼ੀ ਨੀਤੀ ਦੀ ਸਿੱਖਿਆ ਲੈ ਕੇ ਆਏ ਸੀ, ਉਹਦਾ ਵਿਰੋਧ ਕੀਤਾ ਗਿਆ ਸੀਗਾ ਤੇ ਜਿਹੜੀ ਆਪਣੀ ਇੰਡੀਅਨ ਜਿਹੜੀ ਐਜੂਕੇਸ਼ਨ ਸੀਗਾ, ਇਹ ਸਿਸਟਮ ਸੀਗਾ ਪਹਿਲਾਂ ਵਾਲਾ, ਉਹਦੇ ਤੇ ਜ਼ੋਰ ਦਿੱਤਾ ਗਿਆ ਸੀਗਾ, ਯਾਨੀ ਕਿ ਰਾਸ਼ਟਰੀ ਸਿੱਖਿਆ ਦਾ ਪ੍ਰਚਾਰ ਕਰਨਾ। ਫਿਰ Swadeshi Pracharni sabha ਬਣਾਈ ਗਈ ਰਾਜੇ, ਤੇ ਇਹਦਾ ਗਠਨ ਕੀਤਾ ਗਿਆ ਉੱਨੀ ਸੌ ਪੰਜ ਦੇ ਵਿੱਚ, ਬਾਲ ਗੰਗਾਧਰ ਤਿਲਕ ਦੀ ਨਿਗਰਾਨੀ ਦੇ ਵਿੱਚ ਜਿਹੜਾ ਹੈਗਾ ਇਹਦਾ ਗਠਨ ਕੀਤਾ ਗਿਆ ਸੀ ਰਾਜੇ। ਇਹਦਾ ਉਦੇਸ਼ ਕੀ ਸੀ ਰਾਜੇ? ਬਾਈਕਾਟ ਆਫ ਫੋਰਨ ਗੁੱਡਸ, ਯਾਨੀ ਕਿ ਜਿਹੜੀਆਂ ਵਿਦੇਸ਼ੀ ਚੀਜ਼ਾਂ ਉਹਨਾਂ ਦਾ ਬਾਈਕਾਟ। ਮੇਨ ਹਰ ਸਾਰੀਆਂ ਕਮੇਟੀਆਂ ਦਾ ਇਹੀ ਉਦੇਸ਼ ਸੀ ਰਾਜੇ ਕਿ ਜਿਹੜੀਆਂ ਵਿਦੇਸ਼ੀ ਚੀਜ਼ਾਂ ਹੈਗੀਆਂ ਉਹਨਾਂ ਦਾ ਵਿਰੋਧ ਕਰਨਾ ਤੇ ਦੇਸ ਦੇਸੀ ਉਦਯੋਗ ਯਾਨੀ ਕਿ ਹੱਥ ਕਲਾ ਨੂੰ ਉਤਸ਼ਾਹ ਕਰਨਾ ਤੇ ਲੋਕਾਂ ਦੇ ਵਿੱਚ ਰਾਸ਼ਟਰਵਾਦੀ ਚੇਤਨਾ ਲਿਆਉਣਾ, ਠੀਕ ਹੈ ਨਾ। ਫਿਰ ਇਹਦੀਆਂ ਰਾਜੇ ਜਿਹੜੀ ਇਹ Swadeshi Pracharni sabha ਸੀਗੀ, ਜਿਵੇਂ ਮੰਨ ਲਓ ਰਾਸ਼ਟਰਵਾਦੀ ਜਿਹੜੀ ਚੇਤਨਾ ਨੂੰ ਬਣਾਉਣ ਦੇ ਵਾਸਤੇ ਜਿਹੜੀ ਇਹ ਕੀਤੀ ਗਈ ਸੀਗੀ, ਤਾਂ ਇਹਦੀਆਂ ਪਹਿਲਾਂ ਤਾਂ ਇਹ ਬੰਗਾਲ ਦੇ ਵਿੱਚ ਸੀ, ਫਿਰ ਇਹਦੀਆਂ ਸ਼ਾਖਾਵਾਂ ਖੋਲ੍ਹੀਆਂ ਗਈਆਂ ਅੱਗੇ, ਯਾਨੀ ਕਿ ਇਸ ਵਿਦਰੋਹ ਨੂੰ ਹੋਰ ਤੇਜ਼ ਕਰਨ ਦੇ ਵਾਸਤੇ ਅੱਗੇ ਸ਼ਾਖਾਵਾਂ ਖੋਲ੍ਹੀਆਂ ਗਈਆਂ ਰਾਜੇ। ਤਾਂ ਦਿੱਲੀ ਦੇ ਵਿੱਚ ਇਹਦੀ ਸ਼ਾਖਾ ਖੋਲ੍ਹੀ ਗਈ, ਜਿੱਥੇ ਇਹਦੇ ਜਿਹੜੇ ਨਿਗਰਾਨੀ ਕੀਤੀ ਸੀਗੀ ਸੈਯਦ ਹੈਦਰ ਰਜ਼ਾ ਨੇ ਕੀਤੀ ਸੀ, ਯਾਨੀ ਕਿ ਉੱਥੇ ਅਧਿਅਕਸ਼ ਕੌਣ ਬਣੇ ਸੀਗੇ? ਸੈਯਦ ਹੈਦਰ ਰਜ਼ਾ। ਫਿਰ ਰਾਜੇ ਮਦਰਾਸ, ਮਦਰਾਸ ਦੇ ਵਿੱਚ ਆਉਂਦੇ ਆ ਚਿਦੰਬਰਮ ਪਿੱਲਈ ਆਉਂਦੇ ਆ। ਪੰਜਾਬ ਦੇ ਵਿੱਚ ਜਿਹੜੀ ਇਹਨਾਂ ਦੀ ਅਗਵਾਈ ਕੀਤੀ ਸੀ, ਇਹ ਜ਼ਰੂਰ ਧਿਆਨ 'ਚ ਰੱਖਿਓ ਰਾਜੇ, ਕਿਉਂਕਿ ਪੰਜਾਬ ਵਾਲੇ ਜਿਹੜੇ ਪੇਪਰ ਹੁੰਦੇ ਆ ਉਹਨਾਂ ਦੇ ਵਿੱਚ ਪੰਜਾਬ ਵਾਲਾ ਪੁੱਛ ਸਕਦੇ ਆ। ਤਾਂ ਜਿਹੜੀ ਪੰਜਾਬ ਦੇ ਵਿੱਚ ਇਹਦੀ ਸ਼ਾਖਾ ਸੀ, ਉੱਥੋਂ ਲਾਲਾ ਲਾਜਪਤ ਰਾਏ ਤੇ ਅਜੀਤ ਸਿੰਘ ਜੀ ਨੇ ਜਿਹੜਾ ਹੈਗਾ ਇਹਨਾਂ ਦਾ ਜਿਹੜੀ ਹੈਗੀ ਆ ਕਮਾਂਡ ਸੰਭਾਲੀ ਸੀਗੀ, ਜਿਹੜੀ ਇਹ ਸਭਾ ਸੀਗੀ, ਠੀਕ ਹੈ ਨਾ। ਫਿਰ ਰਾਜੇ ਇਹਦੇ ਨਾਲ ਸੰਬੰਧਿਤ ਜਿਹੜਾ ਵੀ ਜਿਵੇਂ ਹੁਣ ਮੰਨ ਲਓ ਇਹ ਕਮੇਟੀਆਂ ਤਾਂ ਬਣ ਗਈਆਂ, ਇਹਨਾਂ ਵਾਸਤੇ ਸਾਨੂੰ ਫੰਡ ਵੀ ਚਾਹੀਦਾ, ਤਾਂ ਇਸ ਫੰਡ ਦੀ ਵਿਵਸਥਾ ਕਰਨ ਦੇ ਵਾਸਤੇ ਜਿਹੜਾ ਹੈਗਾ ਇੱਕ ਕੋਸ਼ ਦੀ ਜਿਹੜੀ ਸਥਾਪਨਾ ਕੀਤੀ ਗਈ, ਰਾਸ਼ਟਰੀ ਸਿੱਖਿਆ ਕੋਸ਼, ਜਿਹਦਾ ਗਠਨ ਉੱਨੀ ਸੌ ਛੇ ਦੇ ਵਿੱਚ ਕੀਤਾ ਗਿਆ ਸੀ ਤੇ ਇਹਦੇ ਅਧਿਅਕਸ਼ ਕੌਣ ਸੀ? ਐਸ ਕੇ ਮਲਿਕ ਸੀਗੇ।
ਫਿਰ ਰਾਜੇ ਸਵਦੇਸ਼ੀ ਅੰਦੋਲਨ ਦੇ ਨਾਲ ਜਦੋਂ ਸਵਦੇਸ਼ੀ ਅੰਦੋਲਨ ਸ਼ੁਰੂ ਹੋਇਆ ਸੀਗਾ, ਤਾਂ ਜਿਹੜੇ ਉਹਨਾਂ ਨੇ ਕਿਹਾ, ਸਭ ਤੋਂ ਵੱਧ ਜ਼ੋਰ ਇਹ ਦਿੱਤਾ ਗਿਆ ਕਿ ਰਾਸ਼ਟਰੀ ਸਿੱਖਿਆ ਹੋਣੀ ਚਾਹੀਦੀ ਆ। ਤਾਂ ਰਾਸ਼ਟਰੀ ਸਿੱਖਿਆ ਨਾਲ ਸੰਬੰਧਿਤ ਫਿਰ ਕਿਹੜੇ ਕਿਹੜੇ ਕੇਂਦਰ ਖੋਲ੍ਹੇ ਗਏ, ਠੀਕ ਹੈ ਨਾ? ਤਾਂ ਤੁਹਾਨੂੰ ਪੁੱਛ ਸਕਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਸਵਦੇਸ਼ੀ ਕਾਲਜ ਆ, ਉਹ ਕਿਹੜਾ ਖੋਲ੍ਹਿਆ ਗਿਆ? ਤਾਂ ਰੰਗਪੁਰ ਕਾਲਜ ਕਲਕੱਤਾ ਜਿਹੜਾ ਉੱਨੀ ਸੌ ਪੰਜ ਦੇ ਵਿੱਚ ਉਹ ਪਹਿਲਾ ਸਵਦੇਸ਼ੀ ਕਾਲਜ ਸੀਗਾ, ਠੀਕ ਹੈ ਨਾ? ਪਹਿਲਾ ਸਵਦੇਸ਼ੀ ਕਾਲਜ ਕਿਹੜਾ ਸੀ? ਰੰਗਪੁਰ ਰੰਗਪੁਰ ਕਾਲਜ ਕਲਕੱਤਾ, ਉੱਨੀ ਸੌ ਪੰਜ ਦੇ ਵਿੱਚ ਜਿਹੜਾ ਹੈਗਾ ਇਹ ਖੋਲ੍ਹਿਆ ਗਿਆ ਸੀ। ਫਿਰ ਆਉਂਦਾ ਰਾਜੇ ਬੰਗਾਲ ਨੈਸ਼ਨਲ ਕਾਲਜ, ਇਹਦਾ ਗਠਨ ਉੱਨੀ ਸੌ ਛੇ ਦੇ ਵਿੱਚ ਕੀਤਾ ਗਿਆ ਸੀ। ਇਹ ਕੁਐਸਚਨ ਕਾਫੀ ਵਾਰੀ ਪੁੱਛਦੇ ਆਇਆ ਹੋਇਆ, ਠੀਕ ਹੈ ਨਾ? ਜਿਹੜਾ ਬੰਗਾਲ ਨੈਸ਼ਨਲ ਕਾਲਜ ਆ, ਇਹਦਾ ਗਠਨ ਕਦੋਂ ਕੀਤਾ ਗਿਆ? ਉੱਨੀ ਸੌ ਛੇ ਦੇ ਵਿੱਚ। ਕਿੱਥੇ ਹੋਇਆ? ਕਲਕੱਤਾ ਦੇ ਵਿੱਚ। ਕਿਹਦੀ ਨਿਗਰਾਨੀ? ਅਰਵਿੰਦ ਘੋਸ਼ ਦੀ ਨਿਗਰਾਨੀ ਦੇ ਵਿੱਚ। ਫਿਰ ਬੰਗਾਲ ਟੈਕਨੀਕਲ ਇੰਸਟੀਚਿਊਟ ਦੀ ਸਥਾਪਨਾ ਕੀਤੀ ਗਈ ਰਾਜੇ ਉੱਨੀ ਸੌ ਛੇ ਦੇ ਵਿੱਚ, ਠੀਕ ਹੈ ਨਾ? ਫਿਰ ਰਾਜੇ ਇਸੇ ਰਾਸ਼ਟਰੀ ਭਾਵਨਾ ਨੂੰ ਹੋਰ ਤੀਵਰ ਕਰਨ ਦੇ ਵਾਸਤੇ ਜਿਹੜਾ ਹੈਗਾ ਇੱਕ ਭਾਰਤ ਮਾਤਾ ਦਾ ਚਿੱਤਰ ਬਣਾਇਆ ਗਿਆ ਸੀ। ਤੁਸੀਂ ਕੀ ਕਰਨਾ ਰਾਜੇ, ਸਾਰੇ ਜਣੇ ਨੇ ਗੂਗਲ ਤੇ ਜਾਣਾ, ਭਾਰਤ ਮਾਤਾ ਦਾ ਜਿਹੜਾ ਹੈਗਾ ਫੋਟੋ ਇਸ ਤਰ੍ਹਾਂ ਕੁਝ ਲਿਖ ਕੇ, ਜਿਵੇਂ ਵੀ ਮੰਨ ਲਓ ਉਹਨੂੰ ਸਰਚ ਕਰਨਾ, ਤਾਂ ਜਿਹੜੀ ਸਹੀ ਫੋਟੋ ਆ, ਜਿਵੇਂ ਮੰਨ ਲਓ ਇੱਕ ਤਾਂ ਹੁੰਦਾ ਨਾ ਹੁਣ ਇੰਡੀਅਨ ਮੈਪ ਦੇ ਵਿੱਚ ਇੱਕ ਫੋਟੋ ਬਣਾਈ ਹੋਈ ਆ, ਉਹ ਨਹੀਂ ਰਾਜੇ, ਜਿਹੜੀ ਸਹੀ ਫੋਟੋ ਆ, ਜਿਹੜੀ ਕੇਸਰੀ ਕੱਪੜੇ, ਭਗਵੇ ਕੱਪੜਿਆਂ ਦੇ ਵਿੱਚ, ਜਿਵੇਂ ਮੰਨ ਲਓ ਉਹ ਜਿਹੜਾ ਸੰਧੂਰੀ ਜਿਹਾ ਕਲਰ ਦਾ ਕੱਪੜਾ ਹੁੰਦਾ ਨਾ, ਤਾਂ ਉਸ ਕੱਪੜੇ ਦੇ ਵਿੱਚ ਜਿਹੜੀ ਉਹ ਫੋਟੋ ਬਣਾਈ ਹੋਈ ਆ, ਕੋਈ ਮੈਪ ਨਹੀਂ ਪਿੱਛੇ ਬਣਿਆ ਹੋਇਆ, ਉਹ ਫੋਟੋ ਸਾਰਿਆਂ ਨੇ ਵਾਚ ਕਰਨੀ ਹੈ, ਠੀਕ ਹੈ ਨਾ, ਗੂਗਲ ਤੇ ਸਰਚ ਮਾਰ ਕੇ। ਤਾਂ ਇਹ ਚਿੱਤਰ ਬਣਾਇਆ ਗਿਆ ਰਾਜੇ ਉੱਨੀ ਸੌ ਪੰਜ ਦੇ ਵਿੱਚ। ਇਹਦੇ ਚੋਂ ਕੁਐਸਚਨ ਬਣਦੇ ਹੁੰਦੇ ਆ ਕਿ ਭਾਰਤ ਮਾਤਾ ਦਾ ਚਿੱਤਰ ਕਦੋਂ ਬਣਾਇਆ ਗਿਆ, ਕਿਸ ਦੇ ਦੁਆਰਾ ਬਣਾਇਆ ਗਿਆ, ਉਦੇਸ਼ ਕੀ ਸੀ। ਤਾਂ ਇਹ ਉੱਨੀ ਸੌ ਪੰਜ ਦੇ ਵਿੱਚ ਬਣਾਇਆ ਗਿਆ ਰਾਜੇ, ਅਬ ਅਬਨਿੰਦਰ ਨਾਥ ਟੈਗੋਰ ਨੇ ਬਣਾਇਆ ਸੀਗਾ। ਉਦੇਸ਼ ਕੀ ਸੀ ਰਾਜੇ? ਰਾਸ਼ਟਰੀ ਭਾਵਨਾ ਨੂੰ ਤੀਵਰ ਕਰਨਾ, ਠੀਕ ਹੈ ਨਾ? ਰਾਸ਼ਟਰੀ ਭਾਵਨਾ ਨੂੰ ਹੋਰ ਜਿਹੜਾ ਹੈਗਾ ਤੀਵਰ ਕਰਨ ਦੇ ਵਾਸਤੇ ਇਸ ਚਿੱਤਰ ਦੀ ਜਿਹੜਾ ਹੈਗਾ ਬਣਾਇਆ ਗਿਆ ਸੀ। ਇਹਦੇ ਵਿੱਚ ਕੀ ਹੈ ਰਾਜੇ? ਕੇਸਰੀ ਰੰਗ ਦੀ ਸਾੜੀ ਦੇ ਵਿੱਚ ਦਰਸਾਇਆ ਗਿਆ। ਤਾਂ ਤੁਹਾਨੂੰ ਪੁੱਛ ਸਕਦੇ ਆ ਕਿ ਭਾਰਤ ਮਾਤਾ ਨੂੰ ਕਿਸ ਰੰਗ ਦੀ ਸਾੜੀ ਦੇ ਵਿੱਚ ਦਰਸਾਇਆ ਗਿਆ, ਤਾਂ ਕੇਸਰੀ ਰੰਗ। ਉਹਦੇ ਰਾਜੇ ਕੇਸਰੀ ਕਲਰ ਦੀ ਸਾੜੀ ਪਾਈ, ਇਸ ਤਰ੍ਹਾਂ ਚਿੱਤਰ ਆ, ਕੋਈ ਮੈਪ ਨਹੀਂ। ਪੈਰਾਂ ਦੇ ਵਿੱਚ ਉਹਨਾਂ ਦੇ ਕਮਲ ਦੇ ਫੁੱਲ ਬਣਾਏ ਹੋਏ ਆ, ਮੱਥੇ ਤੇ ਜਿਹੜਾ ਸੰਧੂਰ ਆ ਉਹ ਇਸ ਤਰ੍ਹਾਂ ਹਾਰਟ ਦੀ ਸ਼ੇਪ ਦੇ ਵਿੱਚ ਜਿਹੜਾ ਹੈਗਾ ਬਣਿਆ ਹੋਇਆ। ਤਾਂ ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਉਹਦੇ ਹੈਂਡ ਬਣੇ ਹੋਏ ਆ, ਇੱਕ ਦੇ ਵਿੱਚ ਬੁੱਕ ਫੜੀ ਹੋਈ ਆ, ਇੱਕ ਦੇ ਵਿੱਚ ਜਿਹੜਾ ਹੈਗਾ ਝੋਨੇ ਦੇ ਉਹ ਫੜੇ ਹੋਏ ਹੈਗੇ ਆ, ਜਿਹੜਾ ਹੈਗਾ ਗੁੱਛਾ ਜਿਹਾ ਫੜਿਆ ਹੋਇਆ, ਇੱਕ ਦੇ ਵਿੱਚ ਸਫੇਦ ਕੱਪੜਾ, ਇੱਕ ਦੇ ਵਿੱਚ ਮਾਲਾ, ਠੀਕ ਹੈ ਨਾ? ਤੇ ਇਸ ਤਰ੍ਹਾਂ ਤੁਸੀਂ ਧਿਆਨ 'ਚ ਵੇਖਣਾ ਉਸ ਚਿੱਤਰ ਨੂੰ ਜਾ ਕੇ। ਤਾਂ ਰਾਜੇ ਇਹਦੀਆਂ ਚਾਰ ਭੁਜਾਵਾਂ, ਜਿਹੜਾ ਅੱਜ ਕੱਲ੍ਹ ਟ੍ਰੈਂਡ ਆ ਕੁਐਸਚਨ ਪੁੱਛਣ ਦਾ, ਤਾਂ ਉਹ ਵੀ ਧਿਆਨ 'ਚ ਰੱਖਿਓ। ਤਾਂ ਇੱਕ ਹੱਥ ਦੇ ਵਿੱਚ ਕਿਤਾਬ ਆ, ਤੁਹਾਨੂੰ ਪੁੱਛ ਸਕਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਕੀ ਆ। ਤਾਂ ਕਿਤਾਬ ਆ ਰਾਜੇ ਜਿਹੜੀ ਕਿ ਸਿੱਖਿਆ ਦਾ ਪ੍ਰਤੀਕ ਆ ਕਿ ਅਸੀਂ ਆਪਣੀ ਜਿਹੜੀ ਇੰਡੀਅਨ ਸਿੱਖਿਆ ਹੈਗੀ ਉਹਦੇ ਤੇ ਜ਼ੋਰ ਦੇਣਾ ਹੈਗਾ, ਦੇਸੀ ਸਿੱਖਿਆ ਤੇ ਜ਼ੋਰ ਦੇਣਾ। ਫਿਰ ਝੋਨੇ ਦੇ ਗੁੱਛੇ ਰਾਜੇ, ਯਾਨੀ ਕਿ ਧਾਨ ਦੇ ਗੁੱਛੇ ਵੀ ਲਿਖਿਆ ਮਿਲ ਸਕਦਾ ਤੁਹਾਨੂੰ, ਉਹ ਇੱਕ ਹੱਥ ਦੇ ਵਿੱਚ ਇਸ ਤਰ੍ਹਾਂ ਫੜੇ ਹੋਏ ਆ, ਤਾਂ ਉਹ ਖੇਤੀ ਤੇ ਖੁਸ਼ਹਾਲੀ, ਯਾਨੀ ਕਿ ਆਪਣੀ ਆਪਣਾ ਪ੍ਰਮੁੱਖ ਕਿੱਤਾ ਖੇਤੀ ਸੀ, ਤਾਂ ਉਹ ਖੇਤੀ ਤੇ ਖੁਸ਼ਹਾਲੀ ਦਾ ਪ੍ਰਤੀਕ ਆ। ਫਿਰ ਇੱਕ ਸਫੇਦ ਕੱਪੜਾ ਇੱਕ ਹੈਂਡ ਦੇ ਵਿੱਚ ਇੱਥੇ ਫੜਿਆ ਹੋਇਆ ਰਾਜੇ, ਤਾਂ ਉਹਦਾ ਕੀ ਆ? ਸਵਦੇਸ਼ੀ ਉਪਯੋਗ, ਯਾਨੀ ਕਿ ਜਦੋਂ ਆਪਣੇ ਜ਼ਿਆਦਾ ਸੂਤੀ ਕੱਪੜਾ ਬੁਣਿਆ ਜਾਂਦਾ ਸੀ ਨਾ, ਯਾਨੀ ਕਿ ਸਵਦੇਸ਼ੀ ਉਪਯੋਗ ਨਾਲ ਸੰਬੰਧਿਤ ਸਫੇਦ ਕੱਪੜਾ ਹੈਗਾ। ਫਿਰ ਇੱਕ ਜਪਮਾਲਾ ਰਾਜੇ, ਜਿਹਦੇ ਤੇ ਅਧਿਆਤਮਿਕਤਾ ਨਾਲ ਸੰਬੰਧਿਤ ਆ।
ਵੀ ਅਸੀਂ ਆਪਦੀ ਸੰਸਕ੍ਰਿਤੀ ਨੂੰ ਜਿਹੜਾ ਹੈਗਾ ਅਪਣਾਉਣਾ। ਜਿਵੇਂ ਮੰਨ ਲਓ ਉਸ ਸਮੇਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਈਸਾਈ ਮਿਸ਼ਨਰੀ ਆਏ ਸੀ, ਤਾਂ ਈਸਾਈ ਧਰਮ ਦਾ ਜਿਹੜਾ ਕਾਫੀ ਬੋਲਬਾਲਾ ਹੋਣ ਲੱਗ ਗਿਆ ਸੀਗਾ, ਤਾਂ ਉਹਦੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਇੱਕ ਜਪਮਾਲਾ ਜਾਂ ਜਿਹੜਾ ਸਾਈਨ ਆ ਉਹ ਦਿਖਾਇਆ ਗਿਆ। ਤੇ ਜ਼ਰੂਰ ਧਿਆਨ 'ਚ ਰੱਖਣਾ ਰਾਜੇ, ਤੁਹਾਨੂੰ ਪੁੱਛ ਸਕਦੇ ਆ ਕਿ ਕਿਤਾਬ ਕਾਹਦਾ ਪ੍ਰਤੀਕ ਆ? ਭਾਰਤ ਮਾਤਾ ਦੇ ਹੱਥ ਵਿੱਚ ਫੜਿਆ ਹੋਇਆ ਜਿਹੜੀ ਕਿਤਾਬ ਆ ਉਹ ਕਾਹਦਾ ਪ੍ਰਤੀਕ ਆ? ਤਾਂ ਸਿੱਖਿਆ ਦਾ। ਪਹਿਲਾਂ ਤਾਂ ਤੁਹਾਨੂੰ ਐਂ ਪੁੱਛ ਸਕਦੇ ਆ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ, ਤਿੰਨ ਸਹੀ ਪਾ ਸਕਦੇ ਆ, ਇੱਕ ਗਲਤ ਨਾਲ। ਫਿਰ ਉਹਨਾਂ ਦਾ ਪ੍ਰਤੀਕ ਪੁੱਛ ਸਕਦੇ ਆ। ਝੋਨੇ ਦੇ ਗੁੱਛੇ ਯਾਨੀ ਕਿ ਧਾਨ ਵੀ ਲਿਖਿਆ ਮਿਲ ਸਕਦਾ, ਧਾਨ ਦੇ ਗੁੱਛੇ ਜਿਹੜੇ ਉਹ ਕਾਹਦੇ ਵਾਸਤੇ ਆ? ਚਾਵਲ ਵੀ ਮਿਲਿਆ ਲਿਖਿਆ ਮਿਲ ਸਕਦਾ ਰਾਜੇ, ਕੁਝ ਵੀ ਮਿਲ ਸਕਦਾ, ਵਰਡ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਤਾਂ ਉਹ ਖੇਤੀ ਤੇ ਖੁਸ਼ਹਾਲੀ ਨਾਲ ਸੰਬੰਧਿਤ ਆ। ਜਿਹੜਾ ਸਫੇਦ ਕੱਪੜਾ ਉਹ ਕਾਹਦਾ ਪ੍ਰਤੀਕ ਆ ਰਾਜੇ? ਉਹ ਸਵਦੇਸ਼ੀ ਉਪਯੋਗ ਦਾ ਪ੍ਰਤੀਕ ਆ। ਜਿਹੜੀ ਜਪ ਮਾਲਾ ਉਹਨਾਂ ਦੇ ਇੱਕ ਗਲ ਦੇ ਵਿੱਚ ਹੋਈ ਆ, ਇੱਕ ਹੱਥ ਦੇ ਵਿੱਚ ਵੀ ਫੜੀ ਹੋਈ ਆ, ਇਸ ਤੋਂ ਇਲਾਵਾ ਬਾਜ਼ੂ ਤੇ ਵੀ ਪਾਏ ਹੋਏ ਆ। ਜਪ ਮਾਲਾ ਯਾਨੀ ਕਿ ਜਿਹੜੀ ਹੱਥ ਦੇ ਵਿੱਚ ਇਸ ਤਰ੍ਹਾਂ ਕਰਦੇ ਹੁੰਦੇ ਆ, ਤਾਂ ਉਹ ਅਧਿਆਤਮਿਕਤਾ ਦੇ ਨਾਲ ਪ੍ਰਤੀਕ ਆ, ਠੀਕ ਹੈ ਨਾ। ਫਿਰ ਰਾਜੇ ਇਹਦੇ ਨਾਲ ਸੰਬੰਧਿਤ ਮਹੱਤਵਪੂਰਨ ਅਖਬਾਰ, ਸਵਦੇਸ਼ੀ ਅੰਦੋਲਨ ਦੇ ਨਾਲ ਸੰਬੰਧਿਤ, ਯਾਨੀ ਕਿ ਇਸ ਮੂਵਮੈਂਟ ਨੂੰ ਹੋਰ ਤੇਜ਼ ਕਰਨ ਦੇ ਵਾਸਤੇ ਅਲੱਗ-ਅਲੱਗ ਜਿਹੜੇ ਅਖਬਾਰ ਵੀ ਸ਼ੁਰੂ ਕੀਤੇ ਗਏ ਸੀਗੇ। ਤਾਂ ਸਭ ਤੋਂ ਪਹਿਲਾਂ ਸੰਜੀਵਨੀ ਕੇ ਕੇ ਮਿੱਤਰਾ ਨੇ ਜਿਹੜਾ ਇਹ ਸ਼ੁਰੂ ਕੀਤਾ ਸੀਗਾ। ਤੁਹਾਨੂੰ ਪੁੱਛ ਸਕਦੇ ਆ, ਤਿੰਨ ਅਖਬਾਰ ਨਾਲ ਰਿਲੇਟਡ ਪਾ ਦੇਣਗੇ, ਇੱਕ ਕੋਈ ਹੋਰ ਪਾ ਦੇਣਗੇ ਰਾਜੇ, ਜਾਂ ਦੋ ਰਿਲੇਟਡ ਪਾ ਕੇ ਦੋ ਬਿਨਾਂ ਵੀ ਰਿਲੇਟ ਕਰਕੇ ਕਹਿ ਦੇਣਗੇ ਉਪਰੋਕਤ ਦੇ ਵਿੱਚੋਂ ਏ ਤੇ ਬੀ ਸਹੀ ਆ। ਤਾਂ ਤੁਹਾਨੂੰ ਇਹ ਧਿਆਨ 'ਚ ਰੱਖਣੇ ਆ, ਠੀਕ ਹੈ ਨਾ। ਜਾਂ ਮੈਚ ਕਰਨ ਵਾਸਤੇ ਵੀ ਕਹਿ ਸਕਦੇ ਰਾਜੇ ਵੀ ਸੰਜੀਵਨੀ ਉਹ ਕਿਹਨਾਂ ਨੇ ਕੀਤਾ, ਅੰਮ੍ਰਿਤਾ ਬਾਜ਼ਾਰ ਪੱਤਰਿਕਾ ਉਹ ਕਿਹਨਾਂ ਨੇ ਸ਼ੁਰੂ ਕੀਤਾ, ਤਾਂ ਇਸ ਤਰ੍ਹਾਂ ਵੀ ਪੁੱਛ ਸਕਦੇ ਆ। ਤਾਂ ਸੰਜੀਵਨੀ ਕੇ ਕੇ ਮਿੱਤਰਾ, ਅੰਮ੍ਰਿਤਾ ਬਾਜ਼ਾਰ ਪੱਤਰਿਕਾ ਮੋਤੀ ਲਾਲ ਘੋਸ਼, ਨਵਾਂ ਭਾਰਤ ਬਿਪਨ ਚੰਦਰ ਪਾਲ, ਵੰਦੇ ਮਾਤਰਮ ਅਰਵਿੰਦ ਘੋਸ਼, ਭਾਰਤ ਮਾਤਾ ਅਜੀਤ ਸਿੰਘ। ਇਹ ਧਿਆਨ 'ਚ ਰੱਖਣਾ ਰਾਜੇ, ਇਹ ਅਖਬਾਰ ਆ। ਜਿਹੜਾ ਭਾਰਤ ਮਾਤਾ ਦਾ ਚਿੱਤਰ ਆ ਉਹ ਅਰਵਿੰਦਨਾਥ ਟੈਗੋਰ ਨੇ ਬਣਾਇਆ ਸੀਗਾ, ਇਹ ਚਿੱਤਰ ਨਹੀਂਗਾ, ਓਕੇ। ਫਿਰ ਰਾਜੇ ਜਦੋਂ ਹੁਣ ਮੰਨ ਲਓ ਇਸ ਇਸ ਲੈਵਲ ਤੱਕ ਜਿਹੜਾ ਹੈਗਾ ਇਹ ਮੂਵਮੈਂਟ ਹੈ ਜਿਹੜੀ ਸ਼ੁਰੂ ਹੋ ਗਈ, ਹਨਾ, ਵੀ ਕਾਲਜਾਂ ਦੀ ਵੀ ਸਥਾਪਨਾ ਕੀਤੀ ਜਾਣ ਲੱਗੀ, ਚਿੱਤਰ ਵੀ ਬਣਾਏ ਜਾਣ ਲੱਗੇ, ਉਹਨਾਂ ਦਾ ਪ੍ਰਚਾਰ ਕਰਨ ਦੇ ਵਾਸਤੇ ਜਿਹੜਾ ਹੈਗਾ ਅਖਬਾਰ ਵੀ ਸ਼ੁਰੂ ਹੋ ਗਏ, ਸਭਾਵਾਂ ਦਾ ਵੀ ਗਠਨ ਹੋ ਗਿਆ, ਤਾਂ ਫਿਰ ਇਹਨੂੰ ਰੋਕਣ ਵਾਸਤੇ ਅੰਗਰੇਜ਼ਾਂ ਨੇ ਵੀ ਕਾਰਵਾਈਆਂ ਸ਼ੁਰੂ ਕੀਤੀਆਂ, ਕਿਉਂਕਿ ਉਹਨਾਂ ਨੂੰ ਤਾਂ ਇਹ ਸੀ ਕਿ ਜੇਕਰ ਇੰਨੀਆਂ ਤੀਬਰ ਕਾਰਵਾਈਆਂ ਹੋ ਗਈਆਂ ਤਾਂ ਸਾਡਾ ਵੀ ਇੱਥੇ ਰਾਜ ਕਰਨਾ ਔਖਾ ਹੋ ਜਾਊਗਾ। ਤਾਂ ਫਿਰ ਉਹਨਾਂ ਨੇ ਕੀ ਕੀਤਾ ਰਾਜੇ, ਇੱਕ ਅਧਿਕਾਰੀ ਨਿਯੁਕਤ ਕੀਤਾ। ਤੁਹਾਨੂੰ ਪੁੱਛ ਸਕਦੇ ਆ ਸਵਦੇਸ਼ੀ ਅੰਦੋਲਨ ਨੂੰ ਰੋਕਣ ਦੇ ਵਾਸਤੇ ਜਿਹੜਾ ਹੈਗਾ ਕਿਹੜੇ ਅਧਿਕਾਰੀ ਦੀ ਨਿਯੁਕਤੀ ਕੀਤੀ ਗਈ, ਤਾਂ ਕਾਰਲਾਇਲ ਆ ਜਿਹੜੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਇਹਨਾਂ ਨੇ ਕੀ ਕੀਤਾ ਰਾਜੇ, ਕਾਲਜਾਂ ਤੇ ਦਬਾਅ ਪਾਇਆ, ਯਾਨੀ ਕਿ ਜਿਹੜੇ ਰਾਸ਼ਟਰੀ ਸਿੱਖਿਆ ਨਾਲ ਸੰਬੰਧਿਤ ਕਾਲਜ ਸੀ ਉਹਨਾਂ ਦੀ ਮਾਨਤਾ ਨੂੰ ਰੱਦ ਕੀਤਾ, ਉਹਨਾਂ ਦੇ ਉੱਤੇ ਦਬਾਅ ਪਾਇਆ ਗਿਆ, ਕਿਉਂਕਿ ਸਭ ਤੋਂ ਵੱਧ ਹਿੱਸਾ ਬੱਚੇ ਇਸ ਅੰਦੋਲਨ ਦੇ ਵਿੱਚ ਮਹਿਲਾਵਾਂ ਨੇ ਤੇ ਵਿਦਿਆਰਥੀਆਂ ਨੇ ਲਿਆ ਸੀ, ਠੀਕ ਹੈ ਨਾ। ਇਹ ਕੁਐਸਚਨ ਆਇਆ ਹੋਇਆ ਕਿ ਜਿਹੜੇ ਸਵਦੇਸ਼ੀ ਅੰਦੋਲਨ ਸੀ ਉਹਨਾਂ ਦੇ ਵਿੱਚ ਸਭ ਤੋਂ ਵੱਧ ਪਾਰਟੀਸਪੇਟ ਕਿਹਨੇ ਕੀਤਾ ਸੀਗਾ, ਤਾਂ ਮਹਿਲਾਵਾਂ ਨੇ, ਕਿਉਂਕਿ ਉਹਨਾਂ ਨੇ ਸੂਤੀ ਕੱਪੜੇ ਦੀ ਬੁਣਾਈ ਜ਼ਿਆਦਾ ਸ਼ੁਰੂ ਕੀਤੀ ਸੀ ਤੇ ਜਿਹੜੇ ਵਿਦਿਆਰਥੀ ਆ ਉਹਨਾਂ ਨੇ ਜਿਹੜੀ ਵਿਦੇਸ਼ੀ ਸਿੱਖਿਆ ਸੀ ਉਹਦਾ ਤਿਆਗ ਕੀਤਾ ਸੀ। ਤਾਂ ਸਭ ਤੋਂ ਵੱਧ ਵਿਦਿਆਰਥੀ ਤੇ ਮਹਿਲਾਵਾਂ ਨੇ ਇਸ ਅੰਦੋਲਨ ਦੇ ਵਿੱਚ ਹਿੱਸਾ ਲਿਆ ਸੀ, ਠੀਕ ਹੈ ਨਾ। ਫਿਰ ਵੰਦੇ ਮਾਤਰਮ ਨਾਅਰੇ ਤੇ ਰੋਕ ਲਗਾਈ ਗਈ ਰਾਜੇ। ਇਹਨਾਂ ਨੇ ਕਿਹਾ ਕਿ ਜੋ ਵੀ ਵੰਦੇ ਮਾਤਰਮ ਦਾ ਨਾਅਰਾ ਲਗਾਊਗਾ ਤਾਂ ਉਹਨੂੰ ਜਿਹੜਾ ਵੀ ਹੈਗਾ ਨੌਕਰੀ ਆ, ਸਰਕਾਰੀਆਂ ਨੌਕਰੀਆਂ ਦੇ ਉੱਤੇ ਜਿਹੜੇ ਵੀ ਨਿਯੁਕਤ ਹੁੰਦੇ ਸੀ, ਇੰਡੀਅਨ ਹੁੰਦੇ ਸੀਗੇ, ਤੇ ਜੇਕਰ ਉਹ ਕੋਈ ਵੰਦੇ ਮਾਤਰਮ ਦਾ ਨਾਅਰਾ ਲਾਉਂਦੇ ਉਹਨਾਂ ਨੂੰ ਦੇਖ ਲਿਆ ਗਿਆ ਤਾਂ ਉਹਨਾਂ ਨੂੰ ਨੌਕਰੀ ਤੋਂ ਜਿਹੜਾ ਹਟਾ ਦਿੱਤਾ ਜਾਊਗਾ, ਠੀਕ ਹੈ ਨਾ। ਤਾਂ ਤੁਹਾਨੂੰ ਪੁੱਛ ਸਕਦੇ ਆ ਕਿਹੜੇ ਨਾਅਰੇ ਤੇ ਰੋਕ ਲਗਾਈ ਗਈ ਸੀਗੀ ਸਵਦੇਸ਼ੀ ਅੰਦੋਲਨ ਦੇ ਦੌਰਾਨ ਅੰਗਰੇਜ਼ਾਂ ਦੁਆਰਾ, ਤਾਂ ਵੰਦੇ ਮਾਤਰਮ ਦਾ ਜਿਹੜਾ ਨਾਅਰਾ ਸੀਗਾ ਉਹਦੇ ਉੱਤੇ ਰੋਕ ਲਗਾਈ ਗਈ ਸੀ।
ਤਾਂ ਅੰਤ ਰਾਜੇ ਇਹਨਾਂ ਨੇ ਕੀ ਕੀਤਾ? ਉੱਨੀ ਸੌ ਅੱਠ ਦੇ ਵਿੱਚ ਜਿਹੜਾ ਹੈਗਾ ਸਵਦੇਸ਼ੀ ਅੰਦੋਲਨ ਆ, ਉਹਨੂੰ ਖਤਮ ਕਰ ਦਿੱਤਾ। ਉੱਨੀ ਸੌ ਪੰਜ ਦੇ ਵਿੱਚ ਸ਼ੁਰੂ ਹੁੰਦਾ ਰਾਜੇ, ਉੱਨੀ ਸੌ ਅੱਠ ਦੇ ਵਿੱਚ ਜਿਹੜਾ ਹੈਗਾ ਇਹਨੂੰ ਖਤਮ ਕਰ ਦਿੱਤਾ ਜਾਂਦਾ। ਕਾਰਨ ਕੀ ਹੁੰਦੇ ਆ ਰਾਜੇ ਇਹਦੇ ਖਤਮ ਹੋਣ ਦੇ? ਵੀ ਜਦੋਂ ਇੰਨੀ ਜ਼ਿਆਦਾ ਜਿਹੜੀ ਇਹ ਮੂਵਮੈਂਟ ਭੜਕੀ ਸੀਗੀ ਤਾਂ ਇਹ ਖਤਮ ਕਿਉਂ ਹੋਈ? ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਅਰਵਿੰਦ ਘੋਸ਼ ਤੇ ਬਾਲ ਗੰਗਾਧਰ ਤਿਲਕ, ਜੋ ਕਿ ਇਹਨਾਂ ਦੇ ਨਾਲ ਸੰਬੰਧਿਤ ਸੀਗੇ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਰਾਜੇ। ਫਿਰ ਵਿਪਨ ਚੰਦਰ ਪਾਲ, ਯਾਨੀ ਕਿ ਲਾਲ ਬਾਲ ਪਾਲ, ਇਹ ਤਿੰਨੇ ਆਉਣਗੇ ਰਾਜੇ। ਲਾਲਾ ਲਾਜਪਤ ਰਾਏ ਵੀ ਇਸੇ ਅੰਦੋਲਨ ਦੇ ਨਾਲ ਸੰਬੰਧਿਤ, ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੇ ਕਿਹੜੇ ਨੇਤਾ। ਤਾਂ ਅਰਵਿੰਦ ਘੋਸ਼ ਤੇ ਬਾਲ ਗੰਗਾਧਰ ਤਿਲਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬੱਚਾ, ਤੇ ਵਿਪਨ ਚੰਦਰ ਪਾਲ ਸੀ ਜਿਹੜੇ, ਉਹਨਾਂ ਨੇ ਰਾਜਨੀਤੀ ਤੋਂ ਸੰਨਿਆਸ ਲੈ ਲਿਆ ਸੀ। ਉੱਨੀ ਸੌ ਅੱਠ ਦੇ ਵਿੱਚ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਨੀ ਸੌ ਅੱਠ ਦੇ ਵਿੱਚ ਇਹਨੂੰ ਖਤਮ ਕੀਤਾ ਗਿਆ ਨਾ, ਤਾਂ ਉੱਨੀ ਸੌ ਅੱਠ ਦੇ ਵਿੱਚ ਹੀ ਇਹਨਾਂ ਨੇ ਕੀ ਕੀਤਾ? ਸੰਨਿਆਸ ਲੈ ਲਿਆ ਸੀਗਾ, ਜੋ ਕਿ ਇੱਕ ਕਾਰਨ ਬਣਦਾ ਹੈਗਾ ਇਸ ਅੰਦੋਲਨ ਦੇ ਖਤਮ ਹੋਣ ਦਾ। ਫਿਰ ਰਾਜੇ ਕਾਂਗਰਸ ਦੇ ਵਿੱਚ ਫੁੱਟ ਪੈ ਜਾਂਦੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਗਰਮ ਦਲ ਤੇ ਨਰਮ ਦਲ, ਦੋ ਦਲਾਂ ਦੇ ਵਿੱਚ ਜਿਹੜੀ ਹੈਗੀ ਇਹ ਫੁੱਟ ਪੈ ਜਾਂਦੀ ਆ, ਤਾਂ ਉਹਨਾਂ ਦੇ ਵਿਚਾਰਾਂ ਦੇ ਵਿੱਚ ਆਪਸ ਦੇ ਵਿੱਚ ਮੇਲ ਨਹੀਂ ਹੁੰਦਾ ਰਾਜੇ, ਕਿਉਂਕਿ ਨਰਮ ਦਲ ਵਾਲੇ ਆ ਜਿਹੜੇ, ਉਹ ਮੈਂ ਤੁਹਾਨੂੰ ਦੱਸਿਆ ਸੀ ਕਿ ਥ੍ਰੀ ਪੀ ਪਾਲਿਸੀ ਪਾਲਿਸੀ ਤੇ ਚੱਲਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਸ਼ਾਂਤੀ ਦੇ ਨਾਲ ਅਸੀਂ ਆਪਣੇ ਹੱਕ ਆ ਜਿਹੜੇ ਉਹਨਾਂ ਨੂੰ ਲਵਾਂਗੇ, ਸ਼ਾਂਤੀ ਦੇ ਨਾਲ ਵਿਦਰੋਹ ਕਰਕੇ, ਪ੍ਰਾਰਥਨਾ ਕਰਕੇ ਜਾਂ ਕੋਈ ਵੀ ਜਾਚਿਕਾ ਕਰਕੇ, ਹਨਾ, ਜਾਂ ਪ੍ਰੋਪੇਗੈਂਡਾ ਦੇ ਜ਼ਰੀਏ ਜਿਹੜਾ ਹੈਗਾ ਆਪਾਂ ਆਪਣੇ ਜਿਹੜੇ ਹੱਕ ਲਵਾਂਗੇ, ਉਹਨਾਂ ਦਾ ਇਹ ਨਜ਼ਰੀਆ ਹੁੰਦਾ। ਬਟ ਜਿਹੜੇ ਗਰਮ ਦਲ ਵਾਲੇ ਹੁੰਦੇ ਆ ਰਾਜੇ, ਉਹ ਕਹਿੰਦੇ ਹੁੰਦੇ ਕਿ ਅਸੀਂ ਅੰਦੋਲਨ ਕਰਕੇ, ਹੜਤਾਲਾਂ ਕਰਕੇ ਜਿਹੜਾ ਹੈਗਾ ਆਪਣੇ ਹੱਕਾਂ ਦੀ ਪ੍ਰਾਪਤੀ ਕਰਾਂਗੇ। ਤਾਂ ਉਹਨਾਂ ਦੋਨਾਂ ਦੇ ਵਿਚਕਾਰ ਆਪਸ ਦੇ ਵਿੱਚ ਮਤਭੇਦ ਹੋ ਜਾਂਦੇ ਆ। ਕਿੱਥੇ ਹੁੰਦਾ ਕਿ ਉਹਨਾਂ ਨੇ ਜਿਹੜੇ ਕਾਂਗਰਸ ਦੇ ਸਾਰੇ ਪ੍ਰਤੀਨਿਧੀ, ਉਹਨਾਂ ਨੇ ਰਲ ਕੇ ਇੱਕਸਾਰ ਵਿਦਰੋਹ ਕਰਨਾ, ਕਿੱਥੇ ਕੀ ਹੁੰਦਾ ਕਿ ਉਹ ਦੋ ਪਾਰਟਾਂ ਦੇ ਵਿੱਚ ਜਿਹੜੀ ਸ਼ਕਤੀ ਵੰਡੀ ਜਾਣੀ। ਤਾਂ ਇਹ ਇੱਕ ਕਾਰਨ ਬਣਦਾ ਇਹਦੇ ਅਸਫਲ ਹੋਣ ਦਾ। ਫਿਰ ਰਾਜੇ ਮੁਸਲਿਮ ਲੀਗ ਦੀ ਸਥਾਪਨਾ ਹੁੰਦੀ ਆ। ਇਹਨੂੰ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਫੁੱਲ ਡਿਸਕਸ ਕਰਾਂਗੇ ਮੁਸਲਿਮ ਲੀਗ ਬਾਰੇ, ਠੀਕ ਹੈ ਨਾ? ਇਹਦੇ ਚੋਂ ਕੁਐਸਚਨ ਬਣਦੇ ਹੁੰਦੇ ਆ। ਤਾਂ ਮੁਸਲਿਮ ਲੀਗ ਰਾਜੇ, ਕਾਂਗਰਸ ਦੇ ਵਿੱਚ ਦੋ ਫੁੱਟ ਪੈ ਗਏ, ਇੱਕ ਤੀਜੀ ਧਿਰ ਹੋਰ ਆ ਗਈ ਮੁਸਲਿਮ ਲੀਗ। ਤਾਂ ਜਿਹੜੀ ਮੁਸਲਿਮ ਲੀਗ ਸੀ, ਉਹਨੇ ਇਹਨੂੰ ਸਮਰਥਨ ਨਹੀਂ ਕੀਤਾ ਸੀ। ਤਾਂ ਤੁਹਾਨੂੰ ਪੁੱਛ ਸਕਦੇ ਆ ਰਾਜੇ ਕਿ ਕਿਹਨੇ ਜਿਹੜਾ ਹੈਗਾ ਸਵਦੇਸ਼ੀ ਅੰਦੋਲਨ ਨੂੰ ਸਮਰਥਨ ਨਹੀਂ ਕੀਤਾ ਸੀ? ਤਾਂ ਮੁਸਲਿਮ ਲੀਗ ਨੇ ਇਹ ਸਮਰਥਨ ਨਹੀਂ ਕੀਤਾ ਸੀ। ਇਹਨੂੰ ਜ਼ਰੂਰ ਧਿਆਨ 'ਚ ਰੱਖਣਾ ਰਾਜੇ ਇਸ ਪੁਆਇੰਟ ਨੂੰ। ਮੁਸਲਿਮ ਲੀਗ, ਸਵਦੇਸ਼ੀ ਅੰਦੋਲਨ ਨੂੰ ਮੁਸਲਿਮ ਲੀਗ ਨੇ ਸਮਰਥਨ ਹੈ ਜਿਹੜਾ ਉਹ ਨਹੀਂ ਕੀਤਾ ਸੀ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਇਹ ਟੌਪਿਕ ਫੁੱਲ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਮੁਸਲਿਮ ਲੀਗ ਵਾਲਾ। ਫਿਰ ਰਾਜੇ ਤੁਹਾਨੂੰ ਪੁੱਛ ਸਕਦੇ ਆ ਕਿ ਸਵਦੇਸ਼ੀ ਅੰਦੋਲਨ ਨਾਲ ਸੰਬੰਧਿਤ ਕਿਹੜੇ-ਕਿਹੜੇ ਨੇਤਾ ਸੀਗੇ? ਬਾਲ ਗੰਗਾਧਰ ਤਿਲਕ, ਲਾਲਾ ਲਾਜਪਤ ਰਾਏ, ਵਿਪਨ ਚੰਦਰ ਪਾਲ, ਬਾਲ ਲਾਲ ਪਾਲ, ਯਾਨੀ ਕਿ ਗਰਮ ਦਲ ਵਾਲੇ ਇਹਦੇ ਵਿੱਚ ਸ਼ਾਮਿਲ ਸੀ, ਅਰਵਿੰਦ ਘੋਸ਼, ਰਵਿੰਦਰਨਾਥ ਟੈਗੋਰ। ਫਿਰ ਰਾਜੇ ਸਭ ਤੋਂ ਵੱਧ ਹਿੱਸਾ, ਇਹ ਮੈਂ ਤੁਹਾਨੂੰ ਦੱਸਿਆ ਵੀ ਹੈ ਕਿ ਕੁਐਸਚਨ ਆਇਆ ਹੋਇਆ, ਇਹ ਐਜ਼ it ਮੈਂ ਕੁਐਸਚਨ ਨੂੰ ਚੱਕ ਕੇ ਹੀ ਲਿਖਿਆ ਹੋਇਆ, ਠੀਕ ਹੈ ਨਾ? ਤਾਂ ਮਹਿਲਾਵਾਂ ਤੇ ਵਿਦਿਆਰਥੀਆਂ ਨੇ ਸਭ ਤੋਂ ਵੱਧ ਪਾਰਟਿਸਿਪੇਟ ਕੀਤਾ ਸੀ। ਤਾਂ ਇਹ ਸੀ ਰਾਜੇ ਛੋਟਾ ਜਿਹਾ ਟੌਪਿਕ ਬਟ ਇੰਪੋਰਟੈਂਟ, ਇਹਦੇ ਚੋਂ ਕੁਐਸਚਨ ਬਣਦਾ ਹੀ ਹੁੰਦਾ, ਤੁਸੀਂ ਮਿਸ ਨਹੀਂ ਕਰਨਾ, ਸਾਰਾ ਪੂਰੇ ਧਿਆਨ ਨਾਲ ਇਹਨੂੰ ਪੜ੍ਹਿਓ ਰਾਜੇ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you.